C-PYTE ਨਾਂ ਦਾ ਇੱਕ ਪ੍ਰੋਜੈਕਟ ਹੈ, ਉਹ ਮੈਂ ਸ਼ੁਰੂ ਕਰਕੇ ਆਇਆ ਖੇੜੀ। ਉਹਦੇ ਵਿੱਚ ਕੀ ਹੈ, ਦਸ ਏਕੜ ਦੇ ਵਿੱਚ ਹੈ। ਉਹਦੇ ਵਿੱਚ ਬਾਰਾਂ ਸੌ ਬੱਚਾ ਇੱਕ ਸਾਲ ਦੇ ਵਿੱਚ ਟ੍ਰੇਨਡ ਹੋਊਗਾ ਪੁਲਿਸ ਵਾਸਤੇ, ਸੀਆਰਪੀਐਫ ਵਾਸਤੇ, ਬੀਐਸਐਫ ਵਾਸਤੇ, ਪੈਰਾਮਿਲਟਰੀ ਫੋਰਸ ਵਾਸਤੇ, ਜਿੰਨੀਆਂ ਵੀ ਫੋਰਸਸ ਨੇ, ਆਰਮਡ ਫੋਰਸਸ ਨੇ, ਉਹਨਾਂ ਵਾਸਤੇ ਟ੍ਰੇਨਿੰਗ ਦਿੱਤੀ ਜਾਊਗੀ ਬਾਰਾਂ ਸੌ ਬੱਚੇ ਨੂੰ ਇੱਕ ਸਾਲ 'ਚ। ਹੋਸਟਲ ਹੈ, ਉੱਥੇ ਹੀ ਰਹਿਣਗੇ, ਐਡਮਿਨ ਬਲਾਕ ਹੈ, ਚਾਰ ਸੌ ਮੀਟਰ ਦਾ ਟਰੈਕ ਹੈ ਉਹਨਾਂ ਦੇ ਪ੍ਰੈਕਟਿਸ ਕਰਨ ਵਾਸਤੇ, ਵਾਲੀਬਾਲ ਦਾ ਗਰਾਊਂਡ ਹੈ, ਟੈਨਿਸ ਦਾ ਗਰਾਊਂਡ ਹੈ, ਸ਼ੂਟਿੰਗ ਰੇਂਜ ਹੈ, ਸਭ ਕੁਝ ਉਹਦੇ 'ਚ। ਲੇਟੈਸਟ C-PYTE ਨਾਂ ਦਾ ਪ੍ਰੋਜੈਕਟ ਹੈ ਤੇ ਸਾਡੇ ਬੱਚੇ ਜਿਹੜੇ ਨੇ ਉਹ ਆਪਣਾ ਫੌਜ ਦੇ ਵਿੱਚ ਜਾਂ ਆਰਮਡ ਫੋਰਸਸ ਦੇ ਵਿੱਚ ਆਪਦਾ ਕਰੀਅਰ ਬਣਾਉਣਗੇ। ਅੱਜ ਮੈਂ ਉਦਘਾਟਨ ਕਰਕੇ ਆਇਆ।